ਕਿਹਨੇ ਖੰਜਰ ਚਲਾਏ, ਕਿਹਨੇ ਕੀਤੀਆਂ ਵਫਾਵਾਂ।
ਨਾ। ਸਵੇਰ ਹੋ ਚੁੱਕੀ ਸੀ ਤੇ ਇੱਧਰ ਬਣ ਰਿਹਾ ਆ ਪ੍ਰੋਟੀਨ।
ਆ ਜਾ।
ਮੰਮੀ ਕਹਿੰਦੀ ਮੇਰਾ ਸਾਹ ਉੱਤੇ ਹੀ ਰਹਿ ਜਾਣਾ। ਚੜਨਾ
ਮੈਂ ਤਾਂ ਲੈਣੇ ਤੂੰ ਝੂਟੇ, ਦੋਨੀ ਜਾਣੇ ਬਹਿ ਜਾਓ ਸੱਸ ਨੂੰ।
ਮੰਮੀ ਚੱਲੀਏ।
ਲਓ ਜੀ, ਦਰਬਾਰ ਤੇ ਆਪਾਂ ਆ ਗਏ ਆ। ਮਗਰ ਨਾਲ ਨਾਲ ਰਹਿ ਤਾਂ ਮੈਂ ਤਾਂ ਗਵਾਚ ਗਈ ਤਾਂ ਫੇਰ ਕਿੱਥੋਂ ਲੈ ਕੇ ਆਉਣਾ ਤੈਨੂੰ?
ਸਹੀ ਲੱਗਦੀ ਫਿਰ।
ਸੋਹਣੀ ਲੱਗਦੀ ਪਈ ਆ।
ਹੁਣ ਸਹੀ ਦੇਖਿਆ, ਹੁਣ ਤੁਰ ਵੀ ਹੁੰਦਾ, ਅੱਗੇ ਤੁਰ ਵੀ ਨਹੀਂ ਹੁੰਦਾ ਸੀ।
ਸੋਹਣਿਆਂ ਦਾ ਹੁਸਨ ਕੁਵਾਰਾ ਦੇਖ ਕੇ ਨੀ, ਅੱਖੀਆਂ 'ਚ ਵੱਖਰਾ ਨਜ਼ਾਰਾ ਦੇਖ ਕੇ, ਥੋੜੀ ਜਿਹੀ ਪੀਤੀ ਬੇਹਿਸਾਬ ਚੜ ਗਈ, ਥੋੜੀ ਜਿਹੀ ਪੀਤੀ ਬੇਹਿਸਾਬ ਚੜ ਗਈ, ਓਏ ਪਰੇ ਹੋ।
ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੇ ਆਪਾਂ ਹੋ ਰਹੇ ਆ ਰੈਡੀ ਜਾਣ ਨੂੰ, ਤਿਆਰੀਆਂ ਕਰ ਰਹੇ ਆ।
ਸਤਿ ਸ਼੍ਰੀ ਅਕਾਲ।
ਵਲੌਗ ਨਾਲ ਦੀ ਬਣੇ ਰਹੋ ਤੇ ਦੇਖਿਓ ਕਿੱਥੇ ਜਾ ਰਹੇ ਆ ਆਪਾਂ। ਤੇ ਸ਼ਾਮ ਦਾ ਟਾਈਮ ਆ, ਅਮਨ ਤਿਆਰ ਹੋ ਰਹੀ ਆ ਤੇ ਸਹਿਜੂ ਵੀ ਤਿਆਰ ਹੋ ਕੇ ਬਹਿ ਗਈ ਆ।
ਥੋੜਾ ਪਤਾ ਲੱਗ ਹੀ ਗਿਆ ਹੋਣਾ, ਕੱਲ ਜਿਹਨੇ ਬਲੌਗ ਦੇਖਿਆ ਹੋਊਗਾ ਉਹਨੂੰ ਪਤਾ ਹੋਣਾ, ਜਿਹਨੇ ਨਹੀਂ ਦੇਖਿਆ ਉਹ ਪਿਛਲਾ ਬਲੌਗ ਦੇਖ ਲਓ।
ਹਾਂ, ਤੇ ਇਹ ਰੈਡੀ ਹੋ ਰਹੀ ਆ, ਕਰੀਮਾਂ ਸ਼ਰੀਮਾਂ ਲੱਗ ਰਹੀਆਂ ਪੂਰੀਆਂ ਨਾ ਫੇਸ ਤੇ।
ਪਤਾ ਨਹੀਂ ਮੇਰੇ ਮੂੰਹ ਤੇ ਸਾੜ ਕਿਉਂ ਪੈਂਦਾ ਰਹਿੰਦਾ,
ਤੇ ਸੂਟ ਦੇਖਿਓ ਕਿੰਨਾ ਵਧੀਆ ਲੱਗਦਾ ਪਿਆ। ਤੇ ਇਹਦੇ ਫੇਸ ਤੇ ਸਾੜ ਜਿਹਾ ਪੈਂਦਾ ਹੈ, ਦੱਸਿਓ ਕਮੈਂਟ ਬਾਕਸ ਵਿੱਚ ਕਿਉਂ ਪੈਂਦਾ ਹੈ
ਕੁਛ ਵੀ ਲਾਵਾਂ ਨਾ ਸਾੜ ਪੈਂਦਾ
ਤੇ ਕਾਹਤੋਂ ਪੈਂਦਾ ਹੈ, ਕੀ ਗੱਲ ਆ ਬਾਤ ਆ। ਤੇ ਓਕੇ ਰਿਪੋਰਟ ਆ, ਖਾਰਸ਼ ਜਿਹੀ ਵੀ ਹੁੰਦੀ ਰਹਿੰਦੀ ਆ।
ਤੇ ਖਾਰਸ ਜੀ ਵੀ ਹੁੰਦੀ ਰਹਿੰਦੀ ਫੇਸ
ਤੇ ਇੱਧਰ ਸਾਡੀ ਮੰਮੀ ਹੁਣੀ ਦੇਖੋ, ਇਹ ਵੀ ਰੈਡੀ ਹੋ ਚੁੱਕੇ ਆ। ਤੇ ਜੱਸੂ ਸਾਡਾ ਜਿਹੜਾ ਆ ਉਹ ਦੇਖੋ ਕੀ ਕਰ ਰਿਹਾ ਆ। ਆਹ ਮੇਰਾ ਕੁਕੜਾ ਮੇਰਾ ਪੁੱਤ, ਇਹ ਵੀ ਕਹਿੰਦਾ ਜਾਣਾ ਆ। ਇਹਨੇ ਵੀ ਮੇਰੇ ਨਾਲ ਮੈਚਿੰਗ ਮੈਚਿੰਗ ਕਰ ਲਈ ਆ। ਇਹ ਸਾਰਾ ਰੋਂਦਾ ਬਹੁਤ ਆ, ਡੰਡ ਫੰਡ ਬਹੁਤ ਕਰਦਾ, ਤੇਜ਼ ਬਹੁਤ ਹੈਗਾ ਇਹ। ਇਹ ਬਹੁਤ ਕੋਕੋੜ ਕੋਕੋੜ ਕਰਦਾ ਇਹ। ਤੇ ਆਪਾਂ ਹੁਣ ਜਾ ਰਹੇ ਆ ਜੀ ਫੈਮਿਲੀ ਦੇ ਨਾਲ, ਤੇ ਤੁਸੀਂ ਸਾਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਸਾਰੇ ਜਾਣੇ।
ਉਹ ਮੇਰੀ ਇੱਕ ਤਾਂ ਮਦਦ ਨਹੀਂ ਮੇਰੀ ਕਰਦੀ।
ਸਹਿਜੂ ਦੀ ਲੁੱਕ ਵੀ ਚੈੱਕ ਕਰ ਲਓ ਜੀ।
ਮੈਂ ਤਾਂ ਉੱਤੇ ਰੋਈ ਜਾਂਦੀ, ਪਤਾ ਨੀ ਕੀ
ਇਹ ਬਸ ਖਿਜੀ ਰਹਿੰਦੀ ਹਰ ਵੇਲੇ ਇਦਾਂ ਹੀ, ਕਦੀ ਇਹ ਇਹਦੀ ਆਹ ਹੀ ਨਹੀਂ ਸੈੱਟ ਹੁੰਦੀ, ਬੈਲਟ ਹੀ ਕਰਦੀ ਰਹਿੰਦੀ ਉਹਨੂੰ ਬਸ।
ਇਹ ਤਾਂ ਹੀ ਪਤਾ ਨੀ ਪਾਉਂਦੀ ਵੀ ਇੰਨਾ ਹੀ ਆ ਵਿਚਾਰਾ।
ਇੱਕ ਵਾਰੀ ਬੰਦ ਉਹਨੂੰ ਬਾਰ-ਬਾਰ ਉਹੀ ਖੋਲਦੀ ਰਹਿੰਦੀ ਆ।
ਨਹੀਂ ਆ ਦਾਦੀ, ਦਾਦੀ ਹੁਣ ਥੋੜੀ ਢਿੱਲੀ ਜਿਹੀ ਬੰਨੀ।
ਮੈਂ ਬੰਦ ਨਹੀਂ, ਰੁਕ ਜਾ,
ਬੰਦ ਨਹੀਂ ਆ ਫਿਰ ਰੁਕ ਜਾ ਤਾਂ ਕੀ ਕਰਦੀ।
ਇਹ ਕੱਸ ਕੇ ਬੰਦ ਹੁੰਦੀ ਆ।
ਬੰਦ ਨਹੀਂ ਕੋਈ
ਬਸ ਇਹਦਾ ਇਹੀ ਕੰਮ ਰਹਿੰਦਾ ਹਰ ਵੇਲੇ। ਤੇ ਹੋ ਗਏ ਰੈਡੀ?
ਨਾ ਹਜੇ ਕਿੱਥੇ ਹੋਈ।
ਪਾਪਾ, ਮੈਨੂੰ ਸਾਰੇ ਝੂਲੇ ਝੁਲਾਏ, ਪਹਿਲਾਂ ਤੁਸੀਂ ਇੱਕ ਝੂਲਾ ਝੁਲਾਉਣ ਦਿੱਤਾ ਸੀਗਾ।
ਝੂਲੇ ਵੀ ਤੈਨੂੰ ਝੁਲਾ ਦਾਂਗੇ, ਕੋਈ ਗੱਲ ਨਹੀਂ।
ਚੜਾ ਦੇ ਇਹਨੂੰ ਸਾਰੇ ਮੇਲੇ ਦੇ ਝੁੰਡੇ।
ਦੀ ਬੀਬਾ ਤਿਆਰ ਹੋ ਕੇ ਬਹਿ ਗਈ ਹੈ ਬਾਹਰ। ਇੱਧਰ ਬੱਚੇ ਸਾਡੇ ਵੀ ਰੈਡੀ ਹੋ ਕੇ ਬਹਿ ਗਏ ਆ। ਜੱਚੂ ਦੀ ਡਰੈਸ ਦੱਸਿਓ ਕਿੱਦਾਂ ਲੱਗ ਰਹੀ ਤੁਹਾਨੂੰ ਸਾਰਿਆਂ ਨੂੰ? ਸਾਨੂੰ ਤਾਂ ਬਹੁਤ ਵਧੀਆ ਲੱਗੀ ਆ। ਸਾਡੀ ਇੱਧਰ ਕਰ। ਤੇ ਸਾਡੀ ਸਹਿਜੂ ਪ੍ਰੀਤ ਵੀ ਦੱਸਿਓ ਕਿੱਦਾਂ ਲੱਗਦੀ ਹੈ। ਇਹਨੂੰ ਵੀ ਡਰੈਸ ਇੱਕ ਇੱਦਾਂ ਦੀ ਲੈ ਕੇ ਦੇਣੀ, ਸੇਮ ਮਿਲੀ ਨਹੀਂ ਸਾਨੂੰ ਤੇ ਉਹ ਫਰਾਕ ਜੀ ਲੈਣੀ ਪਈ ਸਾਨੂੰ। ਫਰਾਕ ਸਾਨੂੰ ਮਹਿੰਗੀ ਲੱਗੀ 800 ਰੁਪਏ ਦੀ, ਬਹੁਤ ਜ਼ਿਆਦਾ।
ਮਹਿੰਗੀ ਨਹੀਂ ਪੈ ਲੱਗੀ ਵੀ ਨਹੀਂ ਸੋਹਣੀ,
ਨਹੀਂ, ਸੋਹਣੀ ਤਾਂ ਲੱਗੀ ਸੀਗੀ।
ਮੈਨੂੰ ਤਾਂ ਪਸੰਦ ਨਹੀਂ ਆਈ।
ਤੇ ਆਹ ਬੀਬਾ ਸਾਡੀ ਦੀ ਟੁੱਟ ਗਈ,
ਜ਼ੋਤੜ
ਜੁੱਤੀ ਟੁੱਟ ਗਈ ਇਹਦੀ ਖੜੇ ਪੈਰ।
ਜੁੱਤੀ ਪੈਰ।
ਤੇ ਬੀਬਾ ਨੂੰ ਹੁਣ ਰੈਡੀ ਕਰਨਾ ਪਿਆ ਆਪ ਹੀ ਕੰਮ।
ਨਾਲੇ ਪਹਿਲੀ ਗੱਲ ਤਾਂ ਜੁੱਤੀ ਮੈਂ
ਨਵੀਂ ਲੈ ਲਾ ਯਾਰ, ਐਵੇਂ ਕੀ ਆ ਲੱਗੀ।
ਨਵੀਂ ਲੈ ਦੋ ਨਾ।
ਚੱਲ ਜਾਂਦੀ ਅੱਜ, ਚੱਲ ਜਾਂਦੀ। ਚਲੋ ਬੀਬਾ ਕਹਿਣ ਵਾਲੀ ਬਣੀ।
ਜਾਣਾ ਤਾਂ ਬੀਬਾ ਤੁਸੀਂ ਆ, ਤਾਂ ਲੈ ਕੇ ਆਉਂਗੇ।
ਚਲੋ ਮੈਂ ਅੱਜ ਹੀ ਚੱਲ ਜਾਂਦੀ ਆ।
ਚਲੋ ਫਿਰ
ਹੁਣ ਯਾਰ ਵਧੀਆ ਲੈ ਲੈਣੀ ਜੁੱਤੀ, 200-300 ਵਾਲੀ ਲੈਣੀ ਪੈਂਦੀ ਹਰ ਵਾਰੀ, ਖਰਾਬ ਹੋ ਜਾਂਦੀ।
ਟਾਈਮ ਦੇਖ ਲਓ ਕਿੰਨਾ ਹੋ ਗਿਆ ਆ, ਉੱਥੇ ਪੈ ਗਈ ਹੁਣ।
ਓਏ ਕਿੰਨਾ ਹੋ ਗਿਆ?
ਚਲੋ ਨਿਕਲੋ ਤੁਸੀਂ।
ਲੈ ਚੋਲੀਪੁਰ ਦਾ ਇੱਥੇ ਕਦੋਂ ਜਾਣਾ ਚੋਲੀਪੁਰ? ਹਾਂ, ਟਾਈਮ ਲੱਗਣਾ।
ਹਾਂ, ਲਾਗੇ ਤਾਂ ਹੈ ਅੱਜ।
ਲੱਗਦਾ ਹੈ ਘਰ ਦੇ ਮਾੜਿਆ ਗੜੀ ਲੰਘ ਕੇ ਫਿਰ ਜਿੱਦਾਂ ਨਾਨੀ ਦਾ ਜਿੱਦਾਂ ਨਾਨੀ ਦਾ ਇੱਕ ਮੋੜ ਆ।
ਉਧਰ ਅਮਨ ਦੀ ਸਾਸੂ, ਮੇਰੀ ਮੰਮੀ ਤੇ ਅਮਨ ਦੀ ਸਾਸੂ ਮਾਂ ਰੈਡੀ ਹੋ ਚੁੱਕੀ ਆ, ਉਹ ਵੀ ਤੁਹਾਨੂੰ ਦਿਖਾਲਦਾ ਮੈਂ। ਆਹ ਦੇਖੋ
ਇੰਨੇ ਸੂਟ ਆ, ਇੰਨੇ ਸੂਟ ਆ ਦੋਨਾਂ ਕੋਲ, ਪੇਟੀ ਭਰੀ ਆ ਪੂਰੀ।
ਫੋਨ ਤੇ ਲੱਗੇ ਆ, ਗੱਲਾਂ ਕਰ ਰਹੇ ਆ ਆਪਣੀ ਕੁੜੀ ਨਾਲ।
ਜੇ ਮੇਰੇ ਹੁੰਦੇ ਨਾ ਉਹਦਾ ਕਿਹੜਾ ਪਾਉਣਾ ਸੀ?
ਤੇ ਡਰੈਸ ਦੱਸਿਓ ਮੰਮੀ ਹੁਣਾਂ ਦੀ ਕਿੱਦਾਂ ਦੀ ਲੱਗੀ ਤੁਹਾਨੂੰ ਸਾਰਿਆਂ ਨੂੰ। ਸਟਾਲ ਤਾਂ ਮੈਨੂੰ ਬਹੁਤ ਸੋਹਣਾ ਲੱਗਦਾ ਪਿਆ ਆ।
ਕਹਿੰਦੀ ਜਿੱਦਾਂ ਇਹਨਾਂ ਦੇ ਪੇਟੀਆਂ ਭਰੀਆਂ ਨਾ, ਕਹਿੰਦੀ ਉਸ ਹਿਸਾਬ ਨਾਲ ਤਾਂ ਕਹਿੰਦੀ ਇਹ ਪਖੰਡ ਕਰਦੀਆਂ। ਮੈਂ ਕਹਿੰਦੀ ਚਮਕੀਲਾ ਕੋਈ ਕੱਢ ਕੇ ਸੂਟ ਪਾਉਣਾ ਸੀ।
ਕੌਣ ਕਹਿੰਦੀ
ਛੋਕਰੀ ਸਹੀ ਲੱਗਦੀ ਫਿਰ
ਸੋਹਣੀ ਲੱਗਦੀ ਪਈ ਆ?
ਹੁਣ ਸਹੀ ਦੇਖਿਆ, ਹੁਣ ਤੁਰ ਵੀ ਹੁੰਦਾ, ਅੱਗੇ ਤੁਰ ਵੀ ਨਹੀਂ ਹੁੰਦਾ ਸੀ।
ਸੋਹਣਿਆਂ ਦਾ ਹੁਸਨ ਕੁਵਾਰਾ ਦੇਖ ਕੇ ਨੀ, ਅੱਖੀਆਂ 'ਚ ਵੱਖਰਾ ਨਜ਼ਾਰਾ ਦੇਖ ਕੇ, ਥੋੜ੍ਹੀ ਜਿਹੀ ਪੀਤੀ ਬੇਹਿਸਾਬ ਚੜ੍ਹ ਗਈ, ਥੋੜ੍ਹੀ ਜਿਹੀ ਪੀਤੀ ਬੇਹਿਸਾਬ ਚੜ੍ਹ ਗਈ, ਓਏ ਪਰੇ ਹੋ ਜੋ ਜੱਟ ਨੂੰ ਸ਼ਰਾਬ ਚੜ੍ਹ ਗਈ।
ਚਲੋ।
ਲਓ ਜੀ ਬੀਬਾ ਸਾਡੀ ਰੈਡੀ ਹੋ ਚੁੱਕੀ ਆ। ਜੱਸੂ ਸਾਡਾ ਦੇਖੋ ਤੁਸੀਂ, ਜੱਸੂ ਨੂੰ ਪਿਆਰ ਕਰਨ ਵਾਲੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਜੱਚੂ ਪੈਕ ਹੋ ਗਈ, ਜੱਚੂ ਪੈਕ ਹੋ ਗਈ।
ਜੱਚੂ ਦੇ ਮੱਖੀਆਂ ਬਹਿ ਗਈਆਂ। ਤੇ ਇੱਧਰ ਸਾਡਾ ਸ਼ੈਜੂ ਪੋਤਾ।
ਮੈਂ ਇੱਕ ਗੱਲ ਦੱਸਾਂ, ਭਜਾਤੀ ਨਾਲੇ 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 ਸਾਰਾ ਕੁਝ ਲੁੱਟ ਲਿਆ ਨੀ।
ਹਾਂ ਅੱਛਾ। ਲਓ ਜੀ ਪਹੁੰਚ ਚੁੱਕੇ ਹਾਂ ਅਸੀਂ ਮੇਲੇ ਦੇ ਵਿੱਚ ਤੇ
ਬਹੁਤ ਜ਼ਿਆਦਾ ਰਸ਼ ਆ ਗੱਡੀਆਂ ਦਾ, ਮੋਟਰਸਾਈਕਲ ਦਾ ਰਸ਼ ਤੁਸੀਂ ਦੇਖ ਹੀ ਸਕਦੇ ਹੋ।
ਬਹੁਤ ਸਾਰਾ ਪਿਆਰ ਮਿਲ ਰਿਹਾ ਸਾਰਿਆਂ ਵੱਲੋਂ। ਤੇ ਫੈਮਿਲੀ ਸਾਡੀ ਪਹੁੰਚ ਗਈ, ਮੰਮੀ ਹੁਣੀ ਵੀ ਆ ਗਏ ਆ ਤੇ ਆਪਾਂ ਵੀ ਆ ਗਏ ਆ।
ਥੱਲੇ ਉਤਰੇ ਹੀ ਸੀ, ਸਾਨੂੰ ਸਾਡੇ ਚਾਹਣ ਵਾਲੇ ਮਿਲੇ, ਬੜਾ ਵਧੀਆ ਲੱਗਿਆ।
ਬਹੁਤ ਸਾਰਾ ਪਿਆਰ ਮਿਲ ਰਿਹਾ ਆ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਲਓ ਜੀ ਆਪਾਂ ਦਰਬਾਰ ਤੇ ਪਹੁੰਚ ਗਏ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਲਓ ਜੀ ਆਪਾਂ ਹੁਣ ਪਹੁੰਚ ਚੁੱਕੇ ਹਾਂ ਮੇਲੇ ਦੇ ਵਿੱਚ ਤੇ ਬਹੁਤ ਸਾਰਾ ਪਿਆਰ ਮਿਲ ਰਿਹਾ ਆ ਪਬਲਿਕ ਦਾ ਸਾਨੂੰ, ਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਾਰੇ ਜਾਣੇ।
ਮੇਰੇ ਹਿਸਾਬ ਨਾਲ ਸਿੰਗਲ ਸਿੰਗਲ ਵਿਛਣਾ ਹੀ ਕੋਈ ਸਾਰੇ ਦੇ ਦੇਖ ਲਿਆ ਵਿਚਾਰੇ ਦੇਖ ਕੇ ਆਏ ਅਸੀਂ ਰਸਤਾ ਰਸਤੇ ਆ।
ਸਕਦੇ ਆ।
ਚਲੋ,
ਅਸੀਂ ਚੱਲੇ ਆ, ਮੱਥਾ ਟੇਕ ਰਹੇ ਆ ਹੁਣ।
ਬਹੁਤ ਸਾਰਾ ਪਿਆਰ ਮਿਲਣ ਦਿਆ,
ਤੇ
ਕਦੇ ਸੋਚਿਆ ਨਹੀਂ।
ਜੱਚੂ ਵੀ ਸਾਡਾ ਮੱਥਾ ਟੇਕਣ ਲੱਗਾ ਹੁਣ। ਮੰਮੀ ਹੁਣੀ ਵੀ, ਮੰਮੀ ਹੁਣੀ ਮਗਰ ਮਗਰ ਨਾਲ ਨਾਲ ਰਹਿ ਤਾਂ ਮੈਂ ਤਾਂ ਗਵਾਚ ਗਈ ਤਾਂ ਫਿਰ ਕਿੱਥੋਂ ਲੈ ਕੇ ਆਉਣਾ ਤੈਨੂੰ।
ਉਹ ਦਿਖਾਓ ਬਲੂਨ ਖਿਲਾਉਣ ਲੱਗੇ।
ਲਓ ਜੀ, ਦਰਬਾਰ ਤੇ ਆਪਾਂ ਆ ਗਏ ਆ। ਮੇਲਾ ਭਰਿਆ ਪਿਆ ਪੂਰਾ, ਸਾਰੀਆਂ ਸੰਗਤਾਂ ਜਾ ਰਹੀਆਂ ਨੇ ਦਰਸ਼ਨ ਕਰਨ। ਤੇ ਅੱਜ ਹੈਗਾ ਬੁੱਧਵਾਰ ਆ, ਕੱਲ੍ਹ ਨੂੰ ਇੱਥੇ ਮੇਲਾ ਆ ਵੀਰਵਾਰ ਨੂੰ, ਮੇਲਾ ਜਿਹੜਾ ਬਹੁਤ ਸ਼ਾਨਦਾਰ ਹੁੰਦਾ ਆ।
ਆ ਚੱਚੂ ਕਿਤੇ ਦੇਖਦੀ ਦੇਖ ਤੇ ਉਹਨਾਂ ਤਾਂ ਖਾਣੀ ਆਪਣੀ।
ਕਹਿੰਦੇ ਝੂਲਾ ਝੂਲਣਾ ਬਾਹਰ।
ਤੇ
ਲਓ ਜੀ, ਦਰਬਾਰ ਦੇ ਦਰਸ਼ਨ ਕਰ ਲਓ ਸਾਰੇ ਜਣੇ। ਇੱਥੇ ਸਭ ਬਲੌਗ ਨਾਲ ਬਣੇ ਰਹੋ। ਤੇ ਹੁਣ ਅਸੀਂ ਟੇਕਣ ਲੱਗੇ ਆ ਮੱਥਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੇ ਅਸੀਂ ਹੁਣ ਮੱਥਾ ਟੇਕ ਲਈਏ ਤੇ ਫਿਰ ਤੁਹਾਨੂੰ ਨੈਕਸਟ ਅੱਗੇ ਦੇਖਦੇ ਹਾਂ ਕੀ ਕਰਦੇ ਹਾਂ। ਲਾਈਨ ਲੱਗੀ ਆ, ਲਾਈਨ ਲੱਗੀ ਆ, ਲਾਈਨ ਲੱਗੀ ਲੱਗਦੀ ਮੈਨੂੰ। ਲਓ ਜੀ, ਦਰਬਾਰ ਦੇ ਦਰਸ਼ਨ ਕਰੋ। ਚੋਲੀਪੁਰ ਦਰਬਾਰ ਆ ਜੀ ਇਹ ਸਾਈਆਂ ਦਾ। ਤੇ ਬਹੁਤ ਹੀ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ ਦਰਬਾਰ ਤੇ। ਅਮਨ ਹੁਣੀ ਮੱਥਾ ਟੇਕ ਰਹੇ ਆ ਤੇ ਮਗਰ ਮਗਰ ਮੈਂ ਜਾ ਰਿਹਾ। ਸਹਿਜੂ ਸਾਡੀ ਨੀਚੇ ਦੇਖੋ ਕਰਦੀ ਪਈ ਆ। ਪਿਆਰ ਵੀ ਬਹੁਤ ਸਾਰਾ ਮਿਲ ਰਿਹਾ ਸਾਨੂੰ ਪਬਲਿਕ ਦਾ। ਤੇ ਇੱਦਾਂ ਹੀ ਪਿਆਰ ਕਰਦੇ ਰਹੋ ਸਾਰੇ ਜਾਣੇ। ਤੁਹਾਡੇ ਪਿਆਰ ਸਦਕਾ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ। ਤੇ ਪਿਆਰ ਕਰਦੇ ਰਹੋ ਤੇ ਅੱਗੇ ਤੋਂ ਅੱਗੇ ਨੈਕਸਟ ਵਲੌਗ ਬਣਾਉਂਦੇ ਰਹੀਏ ਵਧੀਆ ਤੋਂ ਵਧੀਆ। ਲਓ ਜੀ, ਮੱਥਾ ਟੇਕ ਲਿਆ ਆਪਾਂ ਤੇ ਜੱਸੂ ਨੇ ਵੀ ਟੇਕ ਲਿਆ, ਸਾਰਿਆਂ ਨੇ ਟੇਕ ਲਿਆ ਆ। ਤੇ ਹੁਣ ਚੱਲੀਏ ਅੱਗੇ।
ਇਬਾਦਤ ਕਰ ਬਣਦੀ ਹੈ ਤੇ ਕਿਸੇ ਦੀ ਫਰਜ਼ ਬਣਦੀ ਹੈ। ਜਿਨ੍ਹਾਂ ਦੀ ਗੱਲ।
ਲਓ ਜੀ, ਮੱਥਾ ਆਪਾਂ ਟੇਕ ਹੋ ਗਿਆ ਸਾਡੇ ਕੋਲ ਤੇ ਆਪਾਂ ਹੁਣ ਜਾ ਰਹੇ ਹਾਂ। ਸਹਿਜੂ ਨੂੰ ਵੀ ਪ੍ਰਸ਼ਾਦ ਮਿਲਿਆ, ਕੇਕ, ਪੇਸਟਰੀਆਂ। ਤੇ ਹੁਣ ਜਾ ਰਹੇ ਹਾਂ, ਲੰਗਰ ਛਕ ਕੇ ਜਾਣਾ ਕਹਿੰਦੇ ਸੰਗਤ ਨੇ। ਲੰਗਰ ਕਹਿੰਦੇ ਛਕ ਕੇ ਜਾਣਾ।
ਸਹਿਜੂ ਨੂੰ ਕੇਕ ਮਿਲਿਆ ਬਾਬਾ ਜੀ ਦੇ ਬਰਥਡੇ ਦਾ। ਸਹਿਜੂ ਨੂੰ ਕੇਕ ਦਿਖਾ ਦੇ ਮੈਨੂੰ ਵੀ। ਉਹ ਦਿਖਾ ਦੇ ਸਹੀ ਕੇਕ।
ਪਾਪਾ ਦਾ ਪਾਪਾ ਬਾਏ ਪਾਪਾ ਦਾ।
ਲਓ ਜੀ, ਮੱਥਾ ਟੇਕ ਹੋ ਗਿਆ ਸਾਡਾ। ਨਾਲ ਨਾਲ ਬਹਿ ਬਣ। ਲਓ ਜੀ, ਮੱਥਾ ਟੇਕ ਲਿਆ ਜੀ ਆਪਾਂ ਹੁਣ ਸਾਰੇ ਸੰਗਤਾਂ ਨੇ, ਨੇ ਵੀ ਟੇਕ ਲਿਆ।
ਹੁਣ ਅਸੀਂ ਚੱਲੇ ਆ ਲੰਗਰ ਹਾਲ ਚ, ਲੰਗਰ ਖਾਵਾਂਗੇ, ਫਿਰ ਥੋੜਾ ਜਿਹਾ ਬੈਠਾਂਗੇ।
ਹੁਣ ਆਪਾਂ ਲੰਗਰ ਹਾਲ 'ਚ ਚੱਲੇ ਆ, ਦਰਸ਼ਨ ਹੋ ਗਏ ਆ।
ਪੀ ਲਓ ਪਾਣੀ, ਇੱਥੇ ਵੀ ਦਿੱਤੇ ਨਲਕੇ ਦਾ ਪਾਣੀ, ਨਲਕੇ ਦਾ ਪਾਣੀ।
ਪੀਲਾ ਪੀਲਾ। ਲਓ ਜੀ, ਸੰਗਤ ਪਾਣੀ ਪੀਣ ਲੱਗੇ, ਪਾਣੀ ਨਲਕੇ ਦਾ। ਕੌਣ ਕੌਣ ਨਲਕੇ ਦਾ ਪਾਣੀ ਮਿਸ ਕਰ ਰਿਹਾ? ਤੇ ਨਲਕੇ ਦਾ ਪਾਣੀ ਬਹੁਤ ਟੇਸਟੀ ਹੁੰਦਾ, ਠੰਡਾ ਹੁੰਦਾ ਹੈ ਨਾ। ਜਗ੍ਹਾ ਹੈਗੀ ਆ ਜੀ ਚੋਲੀਪੁਰ ਦਰਬਾਰ। ਦੱਸਿਓ ਕੌਣ ਕੌਣ ਇੱਥੇ ਆਇਆ ਸੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਆਪਾਂ ਹੁਣ ਸਹਿਜ ਤਾਂ ਖਾ ਰਹੀ ਇਧਰ ਕੇਕ ਅੱਜ
ਪਾਪਾ ਜੀ ਦਾ ਹੈਪੀ ਬਰਥਡੇ।
ਕਿਹਦੇ ਘਰ ਜਾਣਾ?
ਬਰਥਡੇ ਬਾਬਾ ਜੀ ਦਾ। ਚਲੋ
ਚਲੋ ਖਾ ਲਾ, ਖਾ ਲਾ।
ਲੰਗਰ ਛਕਣ ਲੱਗੇ ਆਪਾਂ ਹੁਣ ਫੁੱਲ ਫੈਮਿਲੀ ਨਾਲ ਲੰਗਰ ਛਕ ਰਹੇ ਆਪਾਂ ਹੁਣ।
ਆਹੋ, ਜੱਜੂ ਉੱਪਰ ਹੀ ਦੇਖੀ ਜਾਂਦੀ, ਗੁਬਾਰੇ ਲੱਗੇ ਆ ਨਾ।
ਇਹ ਉੱਪਰ ਹੀ ਦੇਖੀ ਜਾਂਦੇ ਜੱਟੂ।
ਜੱਜੂ ਨਾਲ ਦਾ ਰੰਗ ਪੱਕਾ।
ਲਓ ਜੀ, ਹੁਣ ਸਾਡੀ ਹੋ ਰਹੀ ਹੈ ਵਾਪਸੀ।
ਵੀਰਾ ਕਿੱਥੇ ਆ? ਫੋਨ ਜਾਣਾ।
ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ। ਤੇ
ਇਹ ਫੋਨ ਉੱਪਰ ਨੂੰ ਹੀ ਦੇਖੀ ਜਾਂਦੀ ਧੌਣ ਹੀ। ਹੋਰ
ਹੈਂ
ਝੂਟੇ ਲੱਗਦੇ ਹੋ।
ਸਹਿਜੂ ਕਹਿੰਦੀ ਝੂਟੇ ਲੈਣੇ ਆ, ਦੇਖਦੇ ਆ ਝੂਟੇ ਵਾਲਾ ਕੋਈ ਹੈਗਾ ਕਿ ਨਹੀਂ ਹੈਗਾ ਉੱਥੇ, ਫਿਰ ਝੂਟੇ ਨੂੰ ਲੈ ਕੇ ਦਿੰਦੇ ਆ। ਹਨੇਰਾ ਹੋ ਚੱਲਾ ਆ ਤੇ ਹੁਣ ਟਾਈਮ ਸਿਰ ਘਰ ਚੱਲੀਏ ਤੇ ਕੱਲ ਨੂੰ ਮੇਲਾ ਦੇਖੀਏ ਆ ਕੇ ਫਿਰ। ਕੱਲ ਤਾਂ ਗਰਮੀ ਬਹੁਤ ਜ਼ਿਆਦਾ ਹੋਣੀ ਆ ਤੇ ਇਸ ਕਰਕੇ ਦੇਖਦੇ ਹੁਣ ਸਾਡੇ ਕੋਲ ਦੀ ਪਈ ਆ। ਇਹ ਤਾਂ ਨਹੀਂ ਦੇਖੀ ਜਾਂਦੀ ਉਸ ਲਈ ਜੀ।
ਇਹਦੀ ਧੌਣ ਦੁਖਣ ਲੱਗ ਪੈਣੀ, ਦੇਖਿਓ।
ਜੱਸੂ ਵੀ ਕਰਦਾ ਪਿਆ ਦੇਖੋ, ਤਾਂ ਨਹੀਂ ਦੇਖੀ ਜਾਂਦੀ ਇਹ।
ਉਹ ਉੱਪਰ ਲੱਗੇ ਆ ਨਾ, ਉਹ ਦੇ ਕਿਹੜੇ ਗੱਡੀ ਲੈਣਾ? ਨਹੀਂ, ਕਲਰ ਕਿਹੜਾ?
ਚਲੋ ਚਲੋ, ਜਿੱਥੇ ਲੈਣਾ ਚਲੋ। ਕਿੱਦਾਂ ਮੁੰਡਿਆ, ਕਿੱਥੇ ਲੈਣਾ ਦੱਸ? ਔਰ ਤੇ ਲੈ ਲਾ, ਉਹਦੇ ਤੇ ਲੈ ਲਾ, ਚੱਲ ਉਧਰ ਚੱਲ, ਉਹਦੇ ਤੇ ਲੈ ਲਾ।
ਰਹਿਣ ਦੋ, ਉੱਧਰ ਲੈ ਜਾਂਦੇ।
ਕਿਹੜੇ ਚ ਲੈਣੇ ਤੂੰ, ਕਿਹੜੇ ਚ ਲੈਣੇ ਆ?
ਉਧਰ ਇਹ ਚ ਕਿ ਉੱਚ? ਇਹ ਚ ਵੀ ਉੱਚ।
ਲੈ ਲੈ ਜੇ ਚ ਲੈਣੇ ਆ, ਚੜ ਜਾ ਤੂੰ ਵੀ ਚੜ ਜਾ, ਚੜਨਾ ਤਾਂ। ਕਿੰਨੀ ਟਿਕਟ ਆ ਭਾਜੀ?
ਲਓ ਜੀ, ਸਹਿਜੂ ਅੱਜ ਪੰਘੂੜੇ ਝੂਟ ਰਹੀ ਆ।
ਚਾਹੇ ਸੁਪਨਾ ਪੂਰਾ ਹੋ ਗਿਆ ਪੰਘੂੜੇ ਝੂਟਣ।
ਪੰਘੂੜਾ ਨਹੀਂ ਕੀ ਸੀਗਾ, ਕਦੋਂ ਦੇ ਕਹਿਣ ਦੇ ਹੀ ਸੀਗੀ ਇਹ।
ਉੱਪਰ ਜਾ, ਉੱਪਰ ਜਾ,
ਕਹਿ ਨੂੰ ਉੱਪਰ ਜਾ ਨੂੰ ਕਹਿ,
ਉੱਪਰ ਜਾ।
ਫੜ ਫੜ ਕੇ ਚੱਲ ਜਾ, ਫੜ ਫੜ ਕੇ, ਫੜ ਫੜ ਕੇ ਜਾ ਉਹਨੂੰ ਕਹਿ ਉੱਪਰ।
ਉਹ ਨੀ ਜਾਂਦੀ।
ਵੀ
ਜਾ ਜਾ, ਲੜਕੇ ਆ, ਲੜਕੇ, ਲੜਕੇ ਆ,
ਐ ਤੂੰ ਵੀ ਲੈਣਾ ਭੋਲੂ।
ਲੜਕੇ ਆਇਆ, ਲੜਕੇ ਆ।
ਲਓ ਜੀ, ਮੇਲੇ ਦੇ ਦੇਖੋ ਪੰਘੂੜੇ, ਪੂਰਾ ਮੇਲਾ ਭਰਿਆ ਪਿਆ ਆ ਪੂਰਾ। ਸੰਗਤਾਂ ਪੂਰੀ ਇੰਜੋਏ ਕਰ ਰਹੀਆਂ ਮੇਲੇ ਦੇ ਵਿੱਚ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਤੂੰ ਵੀ।
ਆਹ ਸਾਡੀ Sehajpreet ਕੌਰ ਉੱਪਰ ਕਰ ਰਹੀ ਆ ਇੰਜੋਏ ਤੇ ਕਾਫੀ ਟਾਈਮ ਖੇਲੀ ਜਾ, ਖੇਲੀ ਜਾ, ਕੋਈ ਗੱਲ ਨੀ। ਕਹਿੰਦੀ ਸੀਗੀ ਕਿ ਮੈਂ ਝੂਟੇ ਲੈਣੇ ਏਦਾਂ, ਤੇ ਹੁਣ ਆਪਾਂ ਨੂੰ ਝੂਟੇ ਦੇ ਕੇ ਦੇਖੀਏ। ਤੁਸੀਂ ਤਾਂ ਨੀ ਲੈਣੇ ਕਾਹੇ ਤੇ? ਉਹ ਚੜ ਜਾਓ ਵੱਡੇ ਤੇ ਚੜਨਾ।
ਮੈਂ ਨੀ ਚੜਨਾ, ਮੈਂ ਨਿਆਣੀ ਆ।
ਮਾਤਾ ਲੈਣੇ ਤੇ ਝੂਟੇ? ਦੋਨੇ ਜਾਣੇ ਬਹਿ ਜਾਓ ਸੱਸ ਨੂੰ।
ਮੰਮੀ ਚੱਲੀਏ।
ਵੱਡੇ ਤੇ ਚੜ ਜਾਓ ਦੋਨੇ ਜਾਣੀਆਂ,
ਇਹਦੀ ਮੰਮੀ
ਵੱਡੇ ਤੇ ਚੱਲ ਜਾਓ ਦੋਨੇ ਜਾਣੀਆਂ।
ਮੰਮੀ ਹੋਰ ਜਾਣਾ। ਹਾਏ, ਉੱਚਾ ਹੀ ਬਹੁਤ ਆ।
ਇੱਥੇ ਦੇਖਦੇ ਜੇ ਜਾਂਦੀਆਂ ਕਿ ਨਹੀਂ, ਮੰਨਦੀਆਂ ਕਿ ਨਹੀਂ ਮੰਨਦੀਆਂ। ਮੈਨੂੰ ਲੱਗਦਾ ਨਹੀਂ ਮੰਨਣਗੀਆਂ। ਮਾਤਾ ਸਾਡੀ ਡਰਦੀ ਬਹੁਤ ਆ ਤਾਂ।
ਉਹ ਉੱਤੇ ਮੈਂ ਤਾਂ ਆਪ ਡਰ ਜਾਣਾ। ਚਲੀਏ, ਉਹ ਉੱਤੇ
ਲੈ ਜਾ, ਲੈ ਜਾ, ਲੈ ਜਾ।
ਮੰਮੀ ਕਹਿੰਦੀ ਮੇਰਾ ਸਾਹ ਉੱਤੇ ਹੀ ਰਹਿ ਜਾਣਾ।
ਯਾਰ ਇੱਥੇ ਝੂਟੇ ਲੈ ਰਹੀ ਆ ਅੱਜ, ਇਹਦੇ ਸਾਰੇ ਸ਼ੌਂਕ ਪੂਰੇ ਕਰ ਦੇਣੇ ਆ। ਜਿੱਥੇ ਜਿੱਥੇ ਕਹੂਗੀ ਉੱਥੇ ਤੇ ਝੂਟੇ ਦਵਾ ਦੇਣੇ ਅੱਜ ਇਹਨੂੰ, ਕਿਉਂਕਿ ਅੱਜ ਮੌਸਮ ਵੀ ਠੰਡਾ ਆ ਤੇ ਆਪਾਂ ਵੀ ਫ੍ਰੀ ਹੈਗੇ ਆ ਅੱਜ, ਤੇ ਬੱਚਿਆਂ ਨੂੰ ਮਸਤੀ ਕਰਨਗੇ ਪੂਰੀ ਅੱਜ। ਬੱਚਿਆਂ ਦੇ ਨਾਲ ਹੀ ਆ ਸਾਰਾ ਕੁਛ ਜੀ। ਬੱਚਿਆਂ ਨੂੰ ਖੁਸ਼ ਰੱਖੋ ਤੇ ਆਪ ਵੀ ਖੁਸ਼ ਰਹੋ ਤੇ ਇੰਜੋਏ ਕਰੋ ਲਾਈਫ ਨੂੰ। ਤੇ ਸਾਨੂੰ ਇੱਥੇ ਬਹੁਤ ਸਾਰਾ ਪਿਆਰ ਵੀ ਮਿਲ ਰਿਹਾ ਆ, ਆਂਟੀ ਨੂੰ ਬਹੁਤ ਸਾਰਾ ਪਿਆਰ ਮਿਲ ਰਿਹਾ ਸਾਨੂੰ। ਤੇ ਬੀਬਾ ਇੱਧਰ ਬੈਠੀ ਆ, ਕਰ ਰਹੇ।
ਸਹਿਜ ਦੀ ਰੀਝ ਪੂਰੀ ਹੋਈ ਜਾਂਦੀ ਆ।
ਸਹਿਜ ਦੀ ਰੀਝ ਪੂਰੀ ਹੋ ਗਈ ਆ।
ਦੋ ਕਰਤੀਆਂ, ਹੁਣ ਤੀਜੀ ਦੇਖੋ ਕਿਹੜੀ ਫਰਮਾਇਸ਼ ਪਾਉਂਦੀ।
ਇੱਧਰ ਜੱਸੂ ਵੀ ਕਰਨ ਦਿਆ ਆ। ਇਹ ਤੂੰ ਨਹੀਂ ਲੈਣਾ ਕਾਹੇ ਤੇ?
ਆਇਆ ਤੈਨੂੰ, ਆਇਆ ਤੈਨੂੰ, ਆਇਆ।
ਚੱਲ ਤੂੰ ਦੇਖ।
ਆ ਕੀ ਕਰਦੀ ਆਈ?
ਆ ਗੇੜਾ ਦੇ ਦੇ, ਮੈਂ ਪੈਸੇ ਕੱਟ ਲਾਂ।
ਖਾ ਗਈ, ਖਾ ਗਈ, ਖਾ ਗਈ, ਖਾ ਗਈ, ਖਾ ਗਈ। ਮਾਰਦੀ ਆ ਇੱਥੇ,
ਇਹ ਵੀ ਮਸਤ ਹੋਈ ਪਈ ਅੱਜ।
ਮਾਰਦੀ ਆ ਮੇਰੇ। ਮੋੜੀ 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 ਮੋੜੀ। ਕੀ?
ਲੋ ਜੀ, ਖੰਘ ਹੀ ਆ ਗਈ ਸ਼ੁਰੂਆਤ ਕਰਨ ਤੋਂ। ਲੋ ਜੀ, ਸੰਗਤਾਂ ਘਰੇ ਪਹੁੰਚ ਗਈਆਂ ਆ। ਆਪਾਂ ਘਰੇ ਆ ਗਏ ਸੀ ਮੇਲਾ ਦੇਖ ਕੇ। ਸੈਜੂ ਨੂੰ ਦਵਾਏ ਝੂਟੇ ਤੁਸੀਂ ਦੇਖੇ ਹੋਣੇ ਆ। ਤੇ ਹਾਂਜੀ,
ਜੱਚੂ ਬਲੌਗ ਦੇ ਕਿੰਨੇ।
ਜੱਸੂ ਬਲੌਗ ਦੇਖਣ ਡਈ ਆ।
ਅੱਜ ਕੱਲ ਇਦਾਂ ਕਿ ਥੋੜਾ ਜਿਹਾ ਮੂਡ ਜਿਹਾ ਆਫ, ਕਮੈਂਟ ਸਾਡੇ ਆਫ ਹੋ ਗਏ, ਨਿਆਣੇ ਵਿੱਚ ਲੈ ਕੇ ਆਉਣ ਲੱਗ ਪਏ।
ਤੇ ਜਿਨ੍ਹਾਂ ਨੇ ਬਲੌਗ ਦੇਖਿਆ ਸੀ ਕੱਲ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਾਰੇ ਜਾਣੇ ਬਹੁਤ ਬੈਡ ਫੀਲ ਕਰ ਰਹੇ ਹੋਣੇ ਆ ਕਿ ਕਮੈਂਟ ਕਿਉਂ ਨਹੀਂ ਹੁੰਦੇ। ਕਮੈਂਟ ਇਸ ਕਰਕੇ ਨਹੀਂ ਹੁੰਦੇ ਸੀ ਕਿਉਂਕਿ ਵਿੱਚ ਆ ਗਏ ਸੀ ਬੱਚੇ ਜ਼ਿਆਦਾ, ਕਿਡਸ ਆ ਗਿਆ ਤੇ ਉਹਦੇ ਕਰਕੇ ਕਮੈਂਟ ਸਾਡੇ ਬੰਦ ਹੋ ਗਏ।
ਕਿੱਡ ਆ ਗਿਆ
ਨਹੀਂ ਤਾਂ ਤੁਸੀਂ ਕਮੈਂਟ ਕੱਲ ਨਹੀਂ ਕਰ ਪਾਏ ਤਾਂ ਬਹੁਤ ਇਸ ਕਰਕੇ ਕਮੈਂਟ ਆਫ ਹੋ ਗਏ ਸੀ, ਹਨਾ।
ਅੰਮਾ,
ਤੇ ਹੁਣ ਇਹ ਦੁੱਧ ਪੀਂਦੇ ਆ, ਮੇਰਾ ਦੁੱਧ,
ਅੰਮਾ, ਅੰਮਾ,
ਉਹ ਪਿਆ।
ਤੇ ਮੈਂ ਹਲੇ ਗੋਲੀ ਖਾਣੀ ਆ ਇੱਕ। ਹਾਂਜੀ,
ਅੰਮਾ, ਮੈਂ ਕਿਹਾ ਭੁੱਖ ਲੱਗੀ ਆ, ਕੁਝ ਬਣਾਇਆ ਵੀ ਨਹੀਂ ਆ।
ਉਹ ਕੀ ਖਾਣਾ ਵੇ ਇਹਨੇ? ਉੱਥੇ ਕੇਕ ਦਿੰਦੇ ਸੀ ਤੇ ਪੇਸਟਰੀਆਂ ਦਿੰਦੇ, ਉਹ ਖਾਈ ਗਈ, ਰੋਟੀ ਨਹੀਂ ਖਾਧੀ ਇਹਨੇ।
ਉਹਨੇ ਹੋਰ ਹੀ ਖਾਈ ਗਈਆਂ, ਆਈਸਕ੍ਰੀਮਾਂ ਖਾਧੀਆਂ।
ਗੁੱਗੂ ਮਿਲੋ ਹੁਣ, ਪਾਊਡਰ ਪਾ ਕੇ ਗੁੱਗੂ ਮਿਲੋ।
ਕੀੜੀਆਂ ਹੁੰਦੀਆਂ।
ਦੇਖ ਕਹਿੰਦੀ ਕੀੜੀਆਂ ਹੁੰਦੀਆਂ। ਸਵੇਰ ਹੋ ਚੁੱਕੀ ਸੀ ਤੇ ਇੱਧਰ ਬਣ ਰਿਹਾ ਆ ਪ੍ਰੋਟੀਨ ਸ਼ਰੋਟੀਨ। ਇਹ ਕੀ ਬਣਾਇਆ?
ਪ੍ਰੋਟੀਨ ਬਣਾਇਆ ਹੈ ਖਾਣ ਵਾਸਤੇ, ਭੁੱਖ ਲੱਗੀ ਸੀ, ਤੁਹਾਨੂੰ ਵੀ ਲੱਗੀ, ਮੈਨੂੰ ਵੀ ਲੱਗੀ। ਤੂੰ ਤਾਂ ਖਰੇ ਖਾਣਾ ਨਹੀਂ ਮੈਨੂੰ ਲੱਗਦਾ ਬੀਬਾ ਨੇ।
ਭੁੱਖ ਲੱਗੀ, ਖਾ ਲੂੰਗੀ।
ਭੁਜੀਆ ਪਾਇਆ ਵਿੱਚ,
ਵਿੱਚ ਪਾਏ ਚਣੇ, ਦਾਲ ਤੇ ਭੁਜੀਆ,
ਗਰੀਨ ਦਾਲ ਜਿਹੜੀ ਪੁੰਗਰੀ ਪਾਈ ਆ, ਚਨੇ ਬੋਇਲ ਕੀਤੇ ਪਾਏ ਆ ਵਿੱਚ, ਤੇ ਆਪਣੇ ਨੂੰ ਉਬਲੇ ਅੱਜ ਬੋਇਲ ਕੀਤੇ ਪਾਏ ਤੇ ਇੱਕ ਦੂਜੇ ਪਾਏ ਆ।
ਨਮਕ, ਕਾਲਾ ਨਮਕ, ਕਾਲਾ ਨਮਕ, ਪਿਆਜ਼, ਟਮਾਟਰ ਨਹੀਂ ਪਾਉਣਾ? ਟਮਾਟਰ ਪਿਆ ਅੱਧਾ।
ਟਮਾਟਰ ਪਿਆ ਕਿੱਥੇ ਆ? ਸਿੱਟ ਨਾ ਦੇਈਏ।
ਲੈ ਪਾਪਾ ਗਏ ਆ। ਆ ਪਰੌਂਠਾ ਦੇ ਦੇ ਕੁੜੀ ਨੂੰ। ਆ ਦੇਖੋ ਪਤਾ ਦਾਲ ਆ, ਚਣੇ ਪੁੰਗਰੇ ਵਿੱਚ ਦਾਲ। ਮੈਨੂੰ ਤਾਂ ਸਵਾਦ ਨਹੀਂ ਲੱਗਦੀ ਇੱਦਾਂ, ਜਿਹੜੇ ਖਾਂਦੇ ਉਹਨਾਂ ਲਈ ਵਧੀਆ ਇਹ। ਤੁਹਾਡਾ weight ਵੀ ਵਧੂਗਾ ਇਹ ਨਾਲ, ਪ੍ਰੋਟੀਨ ਮਿਲੂਗਾ ਤੁਹਾਨੂੰ ਕਈ ਤਰ੍ਹਾਂ ਦੇ। ਇੱਕ ਚਮਚਾ ਖਾ ਕੇ ਦੇ ਦਿਓ।
ਤੇਰੀ ਸ਼ਰਟ ਪਹਿਲਾਂ ਕੀ ਜੰਮੇ ਚਾਰ ਹਰਾ ਪੈਸਾ ਹਰੀ ਦੌਲਤ ਦੌਲਤ ਹਰਾ ਪੈਸਾ।
ਸਵਾਦ ਆ। ਸਾਡੂ ਖਾਣ ਲੱਗੀ ਪਰੌਂਠਾ।
ਹਰਾ ਪੈਸਾ ਹਰੀ
ਜਸਲੀਨ ਦੁੱਧ ਪੀਣ ਚੱਲਦਾ।
ਟਮਾਟਰ ਯਾਰ ਸਹੀ ਨਹੀਂ ਹੈਗਾ।
ਦੋਸਤੋ, ਹਰਾ ਪੈਸਾ ਹਰੀ ਦੌਲਤ।
ਹੋ ਤੋੜ ਲਿਆਓ।
ਲੱਗਾ ਉੱਥੇ ਹੋਰ
ਉਹ ਖਾ ਗਈਆਂ ਹੋਣੀਆਂ ਉਹ।
ਉਹ ਜੀ ਟਮਾਟਰ ਤੋੜ ਕੇ ਲਿਆਏ ਤਾਜ਼ਾ ਹੋ ਗਿਆ ਜੀ। ਇਹ ਥੋੜਾ ਥੋੜਾ ਗਰੀਨ ਆ,
ਤਾਜ਼ਾ ਲਿਆਂਦਾ, ਦੇਖੋ ਕਿੱਦਾਂ ਦਾ ਕੱਚਾ ਜਿਹਾ ਲੱਗਦਾ ਮੈਨੂੰ।
ਥੋੜਾ ਥੋੜਾ ਗਰੀਨ ਆ, ਬਾਕੀ ਸਹੀ ਆ। ਇਹ ਤਾਂ ਗਰੀਨ ਵਾਲਾ ਤੋੜ ਲਿਆਂਦਾ ਲੱਗਦਾ।
ਇਦਾਂ ਦਾ ਸੀਗਾ, ਹੈ ਹੀ ਨਹੀਂ ਉਹ ਤੇ। ਕੱਚੇ ਦੀ ਸਮੈਲ ਜੀ ਆਉਣੀ ਮੈਨੂੰ ਲੱਗਦਾ।
ਨਹੀਂ ਹੋਣੀ, ਕੱਚਾ ਵੀ ਟੇਸਟੀ ਹੁੰਦਾ।
ਅੱਜ ਫੇਰ ਕਹਿੰਦੇ ਸੀ ਮੇਲੇ ਜਾਂਦੇ ਆ, ਦੇਖੋ ਸ਼ਾਇਦ ਜਾਈਏ ਸ਼ਾਮ ਤੱਕ।
ਆਹ ਚੀਜ਼ ਬਣਾਈ ਆਪਾਂ।
ਮੰਮਾ।
ਮੇਲਾ ਤਾਂ ਅੱਜ ਅਸਲੀ।
ਕੱਲ 3 ਦਿਨ ਮੇਲਾ ਰਹਿੰਦਾ ਜਿੱਦਾਂ ਜਿਹੜਾ ਅੱਜ ਹੁਣ ਅੱਜ ਕਿਹੜੇ ਸਿੰਗਰ ਨੇ ਆਉਣਾ?
ਅਭੀ ਪਹਿਲਾਂ ਕੱਲ ਨਾ ਕਰੀ ਸੀਗਾ ਅੱਜ।
ਕਿਹਨੇ ਖੰਜਰ ਚਲਾਏ,
ਨਾ ਮੋਹਨ ਕੀ ਹੋਇਆ?
ਕਿਹਨੇ ਕੀਤੀਆਂ ਵਫਾਵਾਂ।
ਅਸੀਂ ਸਭ ਜਾਣਦੇ ਆ, ਅਸੀਂ ਸਭ ਜਾਣਦੇ ਆ। ਉਹ ਸਿੰਗਰ ਆ ਰਹੇ ਆ। ਤੇ ਦੇਖੋ ਜੇ ਜਾ ਹੁੰਦਾ ਤਾਂ ਜਾਵਾਂਗੇ ਸ਼ਾਮ ਨੂੰ, ਪਰ ਬੱਚਿਆਂ ਨਾਲ ਔਖਾ ਹੋ ਜਾਂਦਾ। ਇੱਕ ਤਾਂ ਮੇਰਾ ਸੂਟ, ਮੈਨੂੰ ਸੂਟ ਚਾਹੀਦਾ ਨਵਾਂ, ਨਵਾਂ ਸੂਟ ਮੈਨੂੰ ਲੈ ਕੇ ਨਹੀਂ ਦਿੱਤਾ।
ਨੋ ਮਾਈ ਗੋਡ ਬੱਚਾ। ਮੈਨੂੰ ਵੀ ਚਾਹੀਦਾ ਨਵਾਂ, ਦੇਖੀ ਹੈ ਨਾ, ਮੈਨੂੰ ਵੀ ਚਾਹੀਦਾ।
ਅੱਗੇ ਚ ਇੱਕ ਹੋਰ ਆਈਟਮ ਪੈਣ ਲੱਗੀ ਆ, ਇਹ ਦਹੀਂ ਵਾਲੇ ਪਕੌੜੀਆਂ।
ਇਹਦੇ ਨਾਲ ਇਹ ਚੀਜ਼ ਆ ਕਿ ਇਹ ਖਾ ਹੋ ਜਾਂਦੀ ਚੀਜ਼
ਟੂੰਗੇ ਚ ਕਰਿਆ ਕਰੋ, ਇਹ ਚ ਕਿੱਥੋਂ ਮਿਕਸ ਹੋਣੀ ਚੀਜ਼ਾਂ?
ਮਿਕਸੀ ਹੋ ਜਾਂਦੀ। ਡੂੰਘੇ ਜਿੱਥੇ ਤੂੰ ਦੁਕਾਨ ਪਾਉਣੀ ਹੈ,
ਦੱਸ
ਹਰ ਵਾਰ ਡੂੰਘਾ ਲਵੇੜੀ।
ਦੱਸ ਹਾਵੀ ਲਵੇੜਾ ਹੀ ਆ ਉੱਥੇ ਕੀ ਇੱਕ ਚੀਜ਼ ਇਹ ਧੋਣੀ, ਇੱਕ ਹੀ ਉਹ ਧੋਣੀ। ਸਹਿਜੂ ਖਾ ਰਹੀ ਆ ਪਰੌਂਠੇ, ਖਾਣ ਲੱਗੇ ਆ। ਦੇਖੋ ਕਿੱਦਾਂ ਦਾ ਬਣਿਆ, ਟੇਸਟੀ ਆ ਕਿ ਬੇਕਾਰ ਆ। ਕਿੱਦਾਂ ਬਣਿਆ? ਨਿੰਬੂ ਰਹਿ ਗਿਆ ਨਾ ਕਮੀ ਇੱਕ, ਨਿੰਬੂ ਦੀ ਰੋਜ਼ ਹੀ ਕਮੀ ਰਹਿ ਜਾਂਦੀ ਆ।
ਇੱਕ ਨਿੰਬੂ ਦੀ ਕਮੀ ਹੈ ਇਹ ਚ ਬਸ।
ਜਸਲੀਨ ਉੱਧਰ ਦਾਦੀ ਨਾਲ ਗੱਲਾਂ ਕਰਨ ਡਈ ਆ। ਅੱਜ ਫੇਰ ਜਾਣਾ ਮੇਲੇ ਤੇ ਮੰਮੀ?
ਹੋਰ।
ਜਾਣਾ ਜੱਸੂ ਮੇਲੇ ਤੇ?
ਜਾਣਾ ਪੁੱਤ ਮੇਲਾ ਦੇਖਣ ਹੈਂ?
ਇਹਨੂੰ ਬਸ ਦੁੱਧ ਪਿਲਾ ਕੇ ਡਿੱਗ ਜਾਂਦੀ ਹੈ ਢੋਲਿਆਂ ਵਾਂਗੂ।
ਸ਼ਾਂਤ ਹੀ ਜਿਹੜਾ ਹੁਣ ਇਹਦੇ ਵਾਸਤੇ ਪਾਇਆ ਸੀਗਾ।
ਦੁੱਧ ਪਿਲਾ ਕੇ ਏਦਾਂ ਡਿੱਗ ਜਾਂਦੀ ਨਾ ਜਿੱਦਾਂ ਬਹੁਤ ਕੰਮ ਕੀਤਾ ਹੁੰਦਾ ਡੱਬੂ ਨੇ।
ਹਾਂ।
ਡਮਰੂ ਸੁਸੂ ਵੀ ਕਰ ਲਿਆ।
ਹਾਂ।
ਹਾਂਜੀ, ਤੁਸੀਂ ਦੇਖ ਰਹੇ ਸਾਡੇ ਬਲੌਗ ਤੇ ਆਪਾਂ ਕਿੱਦਾਂ ਲੱਗਿਆ ਸਾਡਾ ਬਲੌਗ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਥੱਲੇ ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ, ਤੇ ਕਮੈਂਟ ਤੁਸੀਂ ਕਰਦੇ ਆ, ਹੋਰ ਵੀ ਕਰਿਆ ਕਰੋ ਕਮੈਂਟ, ਸਾਨੂੰ ਬਹੁਤ ਮਜ਼ਾ ਆਉਂਦਾ ਕਮੈਂਟ ਜਦੋਂ ਤੁਸੀਂ ਕਰਦੇ, ਰਿਪਲਾਈ ਕਰਦੇ।
ਤੇ ਪਿਆਰਾ ਜਿਹਾ ਕਮੈਂਟ ਕਰ ਲਿਓ, ਲਾਈਕ ਤਾਂ ਹੁੰਦੇ ਆ 1500 2000, ਕਮੈਂਟ ਜਿਹੜੇ ਹੁੰਦੇ ਆ ਉਹ ਹੁੰਦੇ ਆ 100 150 500 ਕਮੈਂਟ ਕਰਿਆ ਕਰੋ।
ਕਮੈਂਟ ਤੇ ਕਮੈਂਟ ਠਾ ਕਮੈਂਟ ਕਰ ਦਿਆ ਕਰੋ ਤੇ ਇੱਦਾਂ ਸਾਨੂੰ ਪਿਆਰ ਕਰਦੇ ਰਹੋ ਸਾਰੇ ਜਣੇ, ਤੇ ਅਸੀਂ ਤੁਹਾਡੇ ਨਵੇਂ ਤੋਂ ਨਵੇਂ ਬਲੌਗ ਲੈ ਕੇ ਆਉਂਦੇ ਰਵਾਂਗੇ।
ਜੇ ਕੁਝ ਬਲੌਗ 'ਚ ਗਲਤੀ ਹੁੰਦੀ ਆ ਜਾਂ ਕੋਈ ਪ੍ਰੋਬਲਮ ਹੁੰਦੀ ਆ ਤਾਂ ਤੁਸੀਂ ਕਰ ਸਕਦੇ ਹੋ ਕਮੈਂਟ ਉਹ ਵੀ, ਤੇ ਅਸੀਂ ਤੁਹਾਡਾ ਜ਼ਰੂਰ ਰਿਪਲਾਈ ਕਰਾਂਗੇ।
ਤੇ ਸਾਨੂੰ ਮਾਫ ਕਰਿਓ।
ਤੇ ਘੈਂਟ ਜੇ ਬਲੌਗ ਵੀ ਕਮੈਂਟ ਵੀ ਕਰ ਦਿਆ ਕਰੋ।
ਇੱਥੇ ਆਪਾਂ ਕਰਦੇ ਹਾਂ ਬਲੌਗ the and, ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹੱਸਦੇ ਰਹੋ ਤੇ ਬਸਦੇ ਰਹੋ।
ਤੇ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਸਬਸਕ੍ਰਾਈਬ ਕਰ ਲਓ।
ਜ਼ਰੂਰ ਕਰਿਓ।
Bye bye.